Audio Jungle.
ਸਮੂਹ ਗ੍ਰਾਮ ਪੰਚਾਇਤ ਪਿੰਡ ਦਿਹਾਣਾ, ਸਮਾਜ ਭਲਾਈ ਸੰਸਥਾ ਅਤੇ ਨੌਜਵਾਨ ਵੀਰ, ਆਪ ਸਭ ਨੂੰ ਪਿੰਡ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜੋ ਇਸ ਸਮੇਂ ਨਾਜ਼ੁਕ ਹਾਲਾਤ ਬਣੇ ਹੋਏ ਹਨ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਰਕਾਰੀ ਦਿਸ਼ਾ ਨਿਰਦੇਸ਼ ਨੇ ਜੋ ਉਹਨਾਂ ਨੂੰ ਦੇਖਦੇ ਹੋਏ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਸੱਤ ਵਜੇ ਤੋਂ ਬਾਅਦ ਆਪਣੇ ਘਰਾਂ ਦੀਆਂ ਲਾਈਟਾਂ ਜਿਹੜੀਆਂ ਉਹ ਬੰਦ ਰੱਖਣ। ਕਿਸੇ ਨੇ ਵੀ ਲਾਈਟ ਨਹੀਂ ਜਗਾਉਣੀ। ਅਗਰ ਅਸੀਂ ਬਾਹਰਲੀਆਂ ਲਾਈਟਾਂ ਜਗਾ ਕੇ ਬੰਦ ਕਰਕੇ ਅੰਦਰਲੀ ਲਾਈਟਾਂ ਜਗਾਉਂਦੇ ਹਾਂ, ਉਹ ਵੀ ਦੇਖਣਾ ਹੈ ਕਿਤੇ ਸਾਡੇ ਪਰਦੇ ਜਾਂ ਤਾਕਿਆਂ ਦਰਵਾਜ਼ੇ ਖੁੱਲ੍ਹੇ ਤਾਂ ਨਹੀਂ ਜਾਂ ਲਾਈਟ ਦਾ ਚਮਕਾਰਾ ਬਾਹਰ ਨਹੀਂ ਪੈ ਰਿਹਾ। ਆਪ ਸਭ ਨੂੰ ਬੇਨਤੀ ਹੈ ਕਿ ਲਾਈਟਾਂ ਬੰਦ ਰੱਖਣ। ਕਿਸੇ ਨੇ ਵੀ ਕਿਸੇ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣਾ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਸੇ ਨੇ ਕਿਸੇ ਗੱਲ 'ਤੇ ਯਕੀਨ ਨਹੀਂ ਕਰਨਾ ਉਦੋਂ ਤੱਕ ਜਦੋਂ ਤੱਕ ਇਹ ਵਲੰਟੀਅਰ ਵੀਰ ਜਾਂ ਪੰਚਾਇਤ ਉਸ ਗੱਲ ਦੀ ਪੁਸ਼ਟੀ ਨਹੀਂ ਕਰਦੀ। ਆਪ ਸਭ ਨੂੰ ਬੇਨਤੀ ਹੈ ਕਿ ਇਸ ਸਮੇਂ ਸਾਰੇ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਸ ਮੁਸ਼ਕਲ ਦੀ ਘੜੀ ਵਿੱਚ ਸਾਥ ਦੇਣ ਦੀ ਲੋੜ ਹੈ। ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪ ਸਭ ਨੇ ਪੰਚਾਇਤ ਦਾ ਸਾਥ ਦੇਣਾ, ਨੌਜਵਾਨ ਵੀਰਾਂ ਦਾ ਸਾਥ ਦੇਣਾ ਹੈ। ਪੰਚਾਇਤ ਨੂੰ ਵੀ ਬੇਨਤੀ ਹੈ ਕਿ ਹੱਥ ਜੋੜ ਕੇ ਨਿਮਰਤਾ ਸਹਿਤ, ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਹੱਥ ਜੋੜ ਕੇ ਨਿਮਰਤਾ ਸਹਿਤ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ ਕਿਸੇ ਨੇ ਵੀ। ਸਭ ਨੂੰ ਬੇਨਤੀਆਂ ਕਰਨੀਆਂ ਹਨ ਕਿ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖਣ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।